ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਦੁਨੀਆ ਦੀ ਸਭ ਤੋਂ ਖੂਬਸੂਰਤ ਚੀਜ਼ ਕੀ ਹੈ? ਨੀਂਦ, ਆਰਾਮ, ਸ਼ਾਂਤੀ। ਜੇ ਤੁਹਾਨੂੰ ਉਹ ਹੈ ਨਾ, ਤਾਂ ਸਮਝੋ ਤੁਸੀਂ ਦੁਨੀਆ ਵਿੱਚ ਪੂਰੀ ਤਰ੍ਹਾਂ ਨਾਲ ਕਾਮਯਾਬ ਹੋ, ਮਤਲਬ ਬੜੀ ਸ਼ਾਂਤੀ ਵਾਲੀ ਜ਼ਿੰਦਗੀ ਜਿਉ ਰਹੇ ਹੋ। ਇਹ ਤਾਂ ਮੰਨਣ ਵਾਲੀ ਗੱਲ ਹੈ ਨਾ ਕਿ ਇਹ ਤੁਹਾਨੂੰ ਕਈ ਵਾਰੀ ਤੁਹਾਡੇ ਹਰ ਗਮ ਤੋਂ ਆਜ਼ਾਦ ਕਰ ਦਿੰਦੀ ਹੈ। ਤੁਹਾਡੇ ਸਰੀਰ ਲਈ ਜ਼ਰੂਰੀ ਨਹੀਂ ਹੈ, ਮਨ ਦੀ ਸ਼ਾਂਤੀ ਲਈ ਨੀਂਦ ਬਹੁਤ ਜ਼ਰੂਰੀ ਹੈ। ਅੱਛਾ, ਤੁਸੀਂ ਆਮ ਹੀ ਦੇਖਿਆ ਹੋਣਾ ਹੈ ਕਿ ਬਹੁਤੇ ਲੋਕ ਅੱਜ ਕੱਲ੍ਹ ਨੀਂਦ ਦੀਆਂ ਗੋਲੀਆਂ ਖਾਂਦੇ ਆ। ਆਪਾਂ ਲੋਕਾਂ ਤੋਂ ਕੀ ਲੈਣਾ, ਆਪਾਂ ਤੇ ਸਿਰਫ ਇਹ ਗੱਲ ਕਰਨੀ ਆ ਕਿ ਰਾਤ ਦਾ ਕਾਰਕ ਗ੍ਰਹਿ ਸ਼ਨੀ ਆ। ਸ਼ਨੀ ਦੀ ਰਾਸ਼ੀ ਪਰਿਵਰਤਨ ਬਾਰੇ ਆਪਾਂ ਤੁਹਾਨੂੰ ਦੋ ਵੀਡੀਓ ਪਾ ਚੁੱਕੇ ਹਾਂ ਤੇ ਆਪਾਂ ਤੀਜੀ ਵੀਡੀਓ ਹੁਣ ਪਾ ਰਹੇ ਹਾਂ, ਜਿਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਧਨੂ, ਮਕਰ, ਕੁੰਭ ਤੇ ਮੀਨ ਰਾਸ਼ੀ ਵਾਲਿਆਂ ਦੇ ਲਈ ਇਹ ਸ਼ਨੀ ਦਾ ਰਾਸ਼ੀ ਪਰਿਵਰਤਨ ਕੀ ਕੁਝ ਕਰੇਗਾ। ਆਪਾਂ ਇਹ ਨਹੀਂ ਕਰਨਾ ਕਹਿਣਾ ਕਿ ਆਹ ਰਾਸ਼ੀ ਵਾਲਿਆਂ ਦਾ ਬਹੁਤ ਖਰਾਬ ਹੈ ਜਾਂ ਆਹ ਰਾਸ਼ੀ ਵਾਲਿਆਂ ਦਾ ਬਹੁਤ ਸਹੀ ਹੈ ਜਾਂ ਕਿਹੜੀ ਰਾਸ਼ੀ ਵਾਲਿਆਂ ਨੂੰ ਕੋਈ ਮਾਲਾ ਮਾਲ ਕਰ ਰਿਹਾ। ਮਾਲਾ ਮਾਲ ਕੋਈ ਨਹੀਂ ਕਰਦਾ ਜਿੰਨੀ ਦੇਰ ਤੱਕ ਤੁਸੀਂ ਆਪਣੇ ਕਰਮ ਤੇ ਨੀਅਤ ਨੂੰ ਸਹੀ ਨਹੀਂ ਕਰਦੇ। ਜਿੱਦਾਂ ਆਪਾਂ ਤੁਹਾਨੂੰ ਦੱਸਿਆ ਕਿ ਹਰ ਗ੍ਰਹਿ ਦਾ ਆਪਣਾ ਕੰਮ ਹੈ, ਇਸੇ ਤਰ੍ਹਾਂ ਸ਼ਨੀ ਦਾ ਕੰਮ ਹੈ ਨਿਆਂਧੀਸ਼ ਦੀ ਤਰ੍ਹਾਂ ਨਿਆਂ ਕਰਨਾ। ਜਿੱਦਾਂ ਕਿ ਕ੍ਰਿਸ਼ਨ ਜੀ ਨੂੰ ਸ਼ਨੀ ਦਾ ਕਾਰਕ ਕਿਹਾ ਜਾਂਦਾ ਹੈ, ਕ੍ਰਿਸ਼ਨ ਭਗਵਾਨ ਨੂੰ। ਸ਼ਿਵ ਭੋਲੇਨਾਥ ਦੀ ਸ਼ਿਵਲਿੰਗ ਤੇ ਵੀ ਚੀਜ਼ਾਂ ਜੋ ਸ਼ਨੀ ਦੀਆਂ ਕਾਰਕ ਮੰਨੀਆਂ ਜਾਂਦੀਆਂ ਨੇ, ਜੇ ਰੱਖੀਆਂ ਜਾਂਦੀਆਂ ਨੇ, ਤਾਂ ਇਹ ਇੱਕ ਇੱਕ ਮੰਨ ਲਓ ਕਿ ਉਹਨਾਂ ਦੇ ਪ੍ਰਤੀ ਚਿੰਨ੍ਹ ਨੇ ਜਿਨ੍ਹਾਂ ਨੂੰ ਅਸੀਂ ਅਹਿਮੀਅਤ ਦਿੰਦੇ ਹਾਂ। ਪਰ ਆਮ ਤੌਰ ਤੇ ਇਨਸਾਨ ਦੇ, ਆਮ ਤੌਰ ਤੇ ਕਿਉਂ, ਖਾਸ ਤੌਰ ਤੇ ਵੀ ਇਨਸਾਨ ਦੇ ਕਰਮ ਹੀ ਕੰਮ ਆਉਂਦੇ ਆ। ਕਰਮ, ਨੀਅਤ ਤੇ ਤੁਹਾਡੇ ਦਿਮਾਗ ਦੀਆਂ ਚੱਲਦੀਆਂ ਹੋਈਆਂ ਤਰੰਗਾਂ, ਜੋ ਤੁਹਾਨੂੰ ਕਈ ਵਾਰੀ ਬਹੁਤ ਕੁਝ ਇਹੋ ਜਿਹਾ ਕਰਨ ਨੂੰ ਕਹਿ ਦਿੰਦੇ ਆ ਜੋ ਕਈ ਵਾਰੀ ਅਸੀਂ ਕਹਿ ਦਿੰਦੇ ਆ ਕਿ ਛੱਡ ਪਰੇ, ਕਿਉਂ ਕਰਨਾ ਸੀ ਸੀ ਜਿਹੜੀ ਚੀਜ਼ ਹੋ ਗਈ, ਲੰਘ ਗਈ, ਬੀਤ ਗਈ। ਸ਼ਨੀ ਦੇ ਅਨੁਸਾਰ ਰਾਤ ਦਾ ਕਾਰਕ ਸ਼ਨੀ ਹੈ। ਸ਼ਨੀ ਗ੍ਰਹਿ ਅਨੁਸਾਰ ਰਾਤ ਦਾ ਕਾਰਕ ਸ਼ਨੀ ਗ੍ਰਹਿ ਮੰਨਿਆ ਜਾਂਦਾ ਹੈ, ਹਨੇਰੇ ਦਾ ਕਾਰਕ ਸ਼ਨੀ ਗ੍ਰਹਿ ਹੈ, ਤਾਂ ਰਾਤ ਦੀ ਨੀਂਦ ਦਾ ਕਾਰਕ ਵੀ ਸ਼ਨੀ ਹੀ ਹੈ। ਤਾਂ ਇਸ ਕਰਕੇ ਮੰਨ ਲਓ ਜਿਹਨੂੰ ਬੜੀ ਵਧੀਆ ਨੀਂਦ ਆਉਂਦੀ ਹੈ ਨਾ, ਜਿਹੜਾ ਆਰਾਮ ਨਾਲ ਸੌਂਦਾ ਹੈ ਨਾ ਬਿਨਾਂ ਦਵਾਈ ਲਏ ਤੋਂ ਤੇ ਡਿਸਟਰਬ ਵੀ ਨਹੀਂ ਹੁੰਦਾ, ਤੇ ਇਹਦਾ ਮਤਲਬ ਉਹਦਾ ਸ਼ਨੀ ਬੜਾ ਸ਼ੁਭ ਹੈ। ਤਾਂ ਇਸ ਕਰਕੇ ਸ਼ਨੀ ਨੂੰ ਸ਼ੁਭ ਕਰਨਾ ਤੁਹਾਡੇ ਆਪਣੇ ਹੱਥ ਵਿੱਚ ਹੈ ਤੇ ਪਤਾ ਲੱਗ ਹੀ ਜਾਂਦਾ ਕਿੱਦਾਂ ਦੀ ਨੀਂਦ ਲਈ ਹੈ ਤੁਸੀਂ ਤੇ ਕਿੱਦਾਂ ਤੁਸੀਂ ਆਰਾਮਦਾਇਕ ਨੀਂਦ ਸੌਂ ਰਹੇ ਹੋ। ਤਾਂ ਇਹਦਾ ਮਤਲਬ ਤੁਸੀਂ ਆਪਣੇ ਕਰਮ ਸਹੀ ਕਰ ਹੀ ਰਹੇ ਹੋ, ਕੁਦਰਤ ਤੁਹਾਨੂੰ ਉਸ ਦਾ ਸਹੀ ਰਿਜ਼ਲਟ ਦਿੰਦੀ ਹੀ ਰਹਿੰਦੀ ਹੈ। ਪ੍ਰੂਵ ਕਰਨ ਦੀ ਕੋਈ ਜ਼ਰੂਰਤ ਨਹੀਂ ਹੁੰਦੀ। ਕਈ ਵਾਰੀ ਅਸੀਂ ਕੀ ਕਰਦੇ ਹਾਂ ਕਿ ਬਹੁਤ ਕੁਝ ਦਿਖਾਉਂਦੇ ਹਾਂ ਕਿ ਦੇਖੋ ਜੀ ਅਸੀਂ ਆਹ ਕੀਤਾ, ਅਸੀਂ ਆਹ ਕਰਦੇ ਹਾਂ, ਅਸੀਂ ਐਦਾਂ ਕਰ ਰਹੇ ਹਾਂ, ਬਹੁਤ ਚੰਗੇ ਚੰਗੇ ਕੰਮ ਕਰ ਰਹੇ ਹਾਂ, ਬੜੀ ਕਿਸੇ ਦੀ ਮਦਦ ਕਰ ਰਹੇ ਹਾਂ। ਕਿਹਨੂੰ ਦੱਸ ਰਹੇ ਹਾਂ? ਕਿਹਨੂੰ ਦੱਸ ਰਹੇ ਹਾਂ ਅਸੀਂ? ਕਿਹਨੂੰ ਦੱਸਣਾ? ਉਹਨੂੰ ਤੇ ਦੱਸਣ ਦੀ ਲੋੜ ਹੀ ਨਹੀਂ ਹੈ, ਹਨਾ? ਤਾਂ ਇਹ ਸ਼ਨੀ ਇੱਕ ਇਹੋ ਜਿਹਾ ਗ੍ਰਹਿ ਆ ਜਿਹੜਾ ਇੱਕ ਗੱਲ ਸੁਣੀ ਹੋਣੀ ਆ ਤੁਸੀਂ ਕਿ ਕਹਿੰਦੇ ਕੋਈ ਚੰਗੇ ਕਰਮ ਕਰ ਰਿਹਾ ਤਾਂ ਉਹ ਆਪਣੀ ਇੱਕ ਪਿਕਚਰ ਖਿੱਚ ਲੈਂਦਾ, ਆਪਣਾ ਕੋਈ ਐਨਰਜੀ ਕਰ ਲੈਂਦਾ। ਪਰ ਜਦੋਂ ਤੁਸੀਂ ਇੱਕ ਫੋਟੋ ਦੀ ਖਿੱਚਦੇ ਹੋ ਜਾਂ ਕਿਸੇ ਨੂੰ ਦਿਖਾਉਂਦੇ ਹੋ, ਤਾਂ ਉਹਦੇ ਵਿੱਚ ਤੁਸੀਂ ਸਿਰਫ ਦੁਨੀਆਦਾਰੀ ਨੂੰ ਦਿਖਾ ਰਹੇ ਹੁੰਦੇ ਹੋ। ਪਰ ਜਦੋਂ ਤੁਸੀਂ ਆਪਣਾ ਕਰਮ ਕਰ ਰਹੇ ਹੁੰਦੇ ਹੋ, ਕੋਈ ਆਪਣੇ ਅੰਦਰ ਨੂੰ ਦਿਖਾ ਰਹੇ ਹੁੰਦੇ ਹੋ, ਤਾਂ ਉਸ ਟਾਈਮ ਤੇ ਅਸਲ ਵਿੱਚ ਐਨਰਜੀ ਜਿਹੜੀ ਆ ਕੁਦਰਤ ਉਸ ਟਾਈਮ ਤੇ ਵੀ ਹੋਵੇ, ਭਾਵੇਂ ਹਨੇਰਾ ਹੋਵੇ, ਭਾਵੇਂ ਖੂਹ 'ਚ ਬੈਠੇ ਹੋਵੋ, ਭਾਵੇਂ ਜਿੰਨੇ ਮਰਜ਼ੀ, ਤਾਂ ਅਸੀਂ ਆਪਣੇ ਆਪ ਨੂੰ ਤਾਂ ਦੇਖ ਹੀ ਰਹੇ ਹੁੰਦੇ ਹਾਂ ਜੋ ਕਰ ਰਹੇ ਹੁੰਦੇ। ਤਾਂ ਸ਼ਨੀ ਸਮਝੋ ਸਾਡਾ ਆਪਣੇ ਅੰਦਰ ਦਾ ਹਨੇਰਾ ਹੀ ਹੈ। ਹਨੇਰੇ ਦਾ ਕਾਰਕ ਮਤਲਬ ਕੀ ਹੈ ਕਿ ਸਾਡਾ ਅੰਦਰ ਤਾਂ ਚੀਜ਼ ਜਾਣਦੀ ਹੁੰਦੀ ਹੈ। ਬੜੀ ਗਿਆਨ ਦੀ ਗੱਲ ਹੈ ਜੇ ਸਮਝੀ ਜਾਵੇ ਕਿ ਹਨੇਰੇ ਵਿੱਚ ਅਸੀਂ ਸਮਝਦੇ ਹਾਂ ਕਿਹੜਾ ਕੋਈ ਦੇਖ ਰਿਹਾ, ਪਰ ਅੰਦਰ ਦਾ ਹਨੇਰਾ ਜਿਹੜਾ ਹੈ ਨਾ, ਉਹ ਸਭ ਤੋਂ ਵੱਡਾ ਚਾਨਣ ਹੈ, ਕਿਉਂਕਿ ਅੰਦਰ ਤੇ ਅਸੀਂ ਆਪਣੇ ਆਪ ਨੂੰ ਧੋਖਾ ਨਹੀਂ ਨਾ ਦੇ ਸਕਦੇ। ਕਿੱਥੇ ਦੇ ਸਕਦੇ ਹਾਂ ਅਸੀਂ ਆਪਣੇ ਆਪ ਨੂੰ ਧੋਖਾ? ਬਸ ਉਹ ਅੰਦਰ ਦਾ ਹਨੇਰੇ ਦਾ ਕਾਰਕ ਸ਼ਨੀ ਨੂੰ ਹੀ ਜੱਜ ਕਿਹਾ ਜਾਂਦਾ ਹੈ। ਤਾਂ ਇਸ ਕਰਕੇ ਅੰਦਰ ਦੀ ਨੀਂਦ, ਸ਼ਾਂਤੀ ਵਾਲੀ ਨੀਂਦ, ਮਨ ਦਿਮਾਗ ਨੂੰ ਸਟੇਬਲ ਕਰਨ ਵਾਲੀ ਨੀਂਦ, ਰਿਲੈਕਸ ਦਾ ਕਾਰਕ ਵੀ ਸ਼ਨੀ ਹੈ। ਜੇ ਤੁਹਾਡਾ ਸ਼ਨੀ ਸ਼ੁਭ ਹੈ ਤਾਂ ਸਮਝੋ ਤੁਹਾਨੂੰ ਨੀਂਦ ਬੜੀ ਸੋਹਣੀ ਆਉਂਦੀ ਆ। ਦੁਨੀਆ ਦੀ ਸਭ ਤੋਂ ਖੂਬਸੂਰਤ ਚੀਜ਼ ਤੁਹਾਡੇ ਕੋਲ ਹੈ, ਤੁਸੀਂ ਬੜੀ ਸੋਹਣੀ ਨੀਂਦ ਲੈ ਕੇ ਰਿਲੈਕਸ ਕਰ ਰਹੇ ਹੋ। ਜੋ ਮਰਜ਼ੀ ਹੋਈ ਜਾਵੇ, ਉਹ ਕਹਿੰਦੇ ਆ ਨਾ ਸਿਆਣੇ, ਜੈ ਨੂੰ ਖਾਧਾ ਤੇ ਅਸੀਂ ਆਰਾਮ ਨਾਲ ਸੁੱਤੇ, ਰਿਲੈਕਸ ਮਿਲੀ ਤੇ ਉਸ ਤੋਂ ਬਾਅਦ ਅਗਲੇ ਦਿਨ ਲਈ ਫਿਰ ਤਿਆਰ। ਬਸ ਇਸੇ ਚੀਜ਼ ਨੂੰ ਹੀ ਸ਼ਨੀ ਕਿਹਾ ਜਾਂਦਾ। ਟੇਢਾ ਮੇਢਾ ਚੱਲਣਾ ਸੱਪ ਦਾ ਕੰਮ ਹੈ ਤੇ ਕੁਦਰਤ ਉਸਨੂੰ ਉਸਨੇ ਉਸ ਕੰਮ ਲਗਾਇਆ ਹੋਇਆ ਹੈ। ਕੋਈ ਦੁਨੀਆ ਦੇ ਵਿੱਚ ਕੋਈ ਟੇਢਾ ਕੰਮ ਨਹੀਂ ਹੈ, ਕੋਈ ਮੇਢਾ ਕੰਮ ਨਹੀਂ ਹੈ, ਕੋਈ ਕੁਛ ਵੀ ਗਲਤ ਨਹੀਂ ਹੈ ਤੇ ਕੁਛ ਵੀ ਸਹੀ ਨਹੀਂ ਹੈ। ਜੋ ਤੁਹਾਡੇ ਅਨੁਸਾਰ ਤੁਹਾਨੂੰ ਸਹੀ ਲੱਗਦਾ ਹੈ ਉਹ ਕਰਨਾ, ਜੋ ਤੁਹਾਡੇ ਮਨ ਨੂੰ ਸ਼ਾਂਤੀ ਦਿੰਦਾ ਹੈ, ਸੌ ਤਰ੍ਹਾਂ ਦੇ ਸਹੀ ਕੰਮ ਨਾਲੋਂ ਚੰਗਾ ਹੈ। ਜੋ ਤੁਹਾਨੂੰ ਲੱਗ ਰਿਹਾ ਸਹੀ ਹੈ ਤੇ ਤੁਹਾਡੇ ਦੁਆਰਾ ਕਿਸੇ ਦਾ ਨੁਕਸਾਨ ਨਹੀਂ ਹੋ ਰਿਹਾ, ਬਸ ਜਿਵੇਂ ਮਰਜ਼ੀ ਚੱਲੋ, ਜਿਵੇਂ ਮਰਜ਼ੀ ਰਹੋ, ਬਸ ਕਿਸੇ ਦਾ ਬੁਰਾ ਨਾ ਸੋਚੋ, ਨਾ ਕਰੋ ਤੇ ਨਾ ਲੋੜ ਹੀ ਹੈ ਕਰਨ ਦੀ, ਕਿਹੜਾ ਅਸੀਂ ਕਿਸੇ ਦਾ ਬੁਰਾ ਕਰਕੇ ਕੋਈ ਤਮਗੇ ਮਿਲ ਜਾਣੇ ਆ, ਹਨਾ। ਧਨੂ ਰਾਸ਼ੀ ਵਾਲਿਆਂ ਦੀ ਗੱਲ ਕਰਦੇ ਹਾਂ। ਧਨੂ ਰਾਸ਼ੀ ਵਾਲਿਆਂ ਦੇ ਲਈ ਜੋ ਸ਼ਨੀ ਦਾ ਰਾਸ਼ੀ ਪਰਿਵਰਤਨ ਹੈ, ਸੁਣੋ। ਚੌਥੇ ਸਥਾਨ 'ਚ ਸ਼ਨੀ ਜਾਏਗਾ ਤੁਹਾਡੇ, ਤੀਜੇ ਤੋਂ ਨਿਕਲ ਕੇ ਚੌਥੇ ਚੌਥੇ ਸਥਾਨ ਵਿੱਚ ਸ਼ਨੀ ਬ੍ਰਹਿਸਪਤ ਦੇ ਘਰ 'ਚ, ਤੇ ਤੁਹਾਡੀ ਲਗਨ, ਤੁਹਾਡੀ ਰਾਸ਼ੀ ਦਾ ਮਾਲਕ ਵੀ ਬ੍ਰਹਿਸਪਤ। ਲੌਜੀਕ ਇਹ ਆ ਕਿ ਬ੍ਰਹਿਸਪਤ ਦੇ ਘਰ 'ਚ ਸ਼ਨੀ ਜਾ ਕੇ ਗਿਆਨ ਲਈ ਵਧੀਆ, ਪਰਿਵਾਰ ਲਈ ਵਧੀਆ, ਚੇਂਜ ਆਫ ਪਲੇਸ ਲਈ ਵਧੀਆ, ਕੋਈ ਤੁਹਾਡੇ ਪੇਪਰ ਰੁਕੇ ਸੀ ਉਹਦੇ ਲਈ ਵਧੀਆ, ਕੰਟਰੀ ਚੇਂਜ ਕਰਨੀ ਚਾਹੁੰਦੇ ਸੀ ਤੁਸੀਂ ਉਹਦੇ ਲਈ ਵਧੀਆ, ਕੋਈ ਕੰਮਕਾਰ ਚੇਂਜ ਕਰਨਾ ਚਾਹੁੰਦੇ ਹੋ ਉਹਦੇ ਲਈ ਵਧੀਆ। ਤਾਂ ਸ਼ਨੀ ਸੱਪ ਹੈ, ਚੌਥੇ ਖਾਨੇ ਦਾ ਕਾਰਕ ਗ੍ਰਹਿ ਕੀ ਮੰਨਿਆ ਜਾਂਦਾ? ਪਾਣੀ। ਤੇ ਪਾਣੀ 'ਚ ਤੈਰਤਾ ਹੁਆ ਸਾਪ ਮਤਲਬ ਘਰ ਬਾਰ ਚੇਂਜ ਹੋ ਜਾਏਗਾ, ਰਿਲੈਕਸ ਮਿਲੇਗੀ ਤੁਹਾਨੂੰ, ਨਵੇਂ ਕੰਮਕਾਰ ਵਿੱਚ ਹੱਥ ਪਾਉਂਗੇ ਤਾਂ ਸ਼ਨੀ ਤੁਹਾਡੇ ਲਈ ਬੜਾ ਸ਼ੁਭ ਕਰਨ ਵਾਲਾ ਹੈ, ਠੀਕ ਹੈ। ਵਿਦਿਆਰਥੀਆਂ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਦੀ ਪੜ੍ਹਾਈ ਦਾ ਮਾਲਕ ਹੈ ਮੰਗਲ, ਤਾਂ ਮੰਗਲ ਸ਼ਨੀ ਦਾ ਮਿੱਤਰ ਨਹੀਂ ਹੈ। ਇੱਕ ਚੀਜ਼ ਵੱਲੋਂ ਹਟ ਕੇ ਤੁਸੀਂ ਦੂਜੀ ਚੀਜ਼ ਪਾਸੇ ਲੱਗ ਸਕਦੇ ਹੋ ਕਿ ਹੁਣ ਆਹ ਨਹੀਂ ਕਰਨਾ, ਹੁਣ ਆਹ ਕਰਨਾ ਹੈ। ਮਤਲਬ ਕਿ ਆਪਣੀ ਜੇ ਤੁਸੀਂ ਇੱਕ ਚੀਜ਼ ਫੜੀ ਹੋਈ ਸੀ ਕਿ ਹੁਣ ਆਹੀ ਕਰਨਾ, ਤਾਂ ਇੱਕ ਮਨ ਹੋਰ ਨਾਲ, ਨਹੀਂ ਨਹੀਂ ਹੁਣ ਆਹ ਵੀ ਕਰ ਲੈਂਦੇ, ਮਤਲਬ ਮਨ ਨੂੰ ਡਿਸਟਰਬ ਕਰਨ ਵਾਲਾ ਇੱਥੇ ਤੁਹਾਡਾ ਸ਼ਨੀ। ਇੱਕ ਨਵਾਂ ਕੰਮ ਐਡੀਸ਼ਨ ਕਰਨ ਲਈ ਬਹੁਤ ਚੰਗਾ ਹੈ, ਪਰ ਪਹਿਲਾ ਕੰਮ ਨਹੀਂ ਛੱਡਣਾ। ਇਹ ਤੇ ਚਲੋ ਸ਼ਨੀ ਮੁਤਾਬਕ ਸਲਾਹ ਹੈ ਤੁਹਾਨੂੰ। ਦੂਜੀ ਗੱਲ ਇਹ ਆ ਕਿ ਸ਼ਨੀ ਤੁਹਾਡੇ ਇੱਥੇ ਚੌਥੇ ਖਾਨੇ ਵਿੱਚ ਬੈਠ ਕੇ ਘਰਾਂ ਘਰ ਨਵਾਂ, ਮਕਾਨ ਨਵਾਂ ਤੇ change of place, country place, ਵਿਦੇਸ਼ ਲਈ ਚੰਗਾ, ਕੰਮਕਾਰ ਲਈ ਚੰਗਾ ਕਰ ਰਿਹਾ ਹੈ। ਦੂਜੀ ਗੱਲ, ਇੱਥੇ ਕਿਉਂਕਿ ਸ਼ਨੀ ਤੁਹਾਡੇ ਧਨ ਦਾ ਕਾਰਕ ਹੈ, ਛੇਵੇਂ ਖਾਨੇ ਨੂੰ ਦੇਖੇਗਾ ਤਾਂ ਕਰਜ਼ਾ ਥੋੜ੍ਹਾ ਜਿਹਾ ਧਿਆਨ ਨਾਲ ਰਹੋ, ਕਰਜ਼ਾ ਜ਼ਿਆਦਾ ਚੜ੍ਹ ਸਕਦਾ ਹੈ। ਢਾਈ ਸਾਲ ਢਾਈ ਸਾਲ ਚੱਲਣਾ ਸ਼ਨੀ ਨੇ ਮੀਨ ਰਾਸ਼ੀ ਵਿੱਚ, ਤਾਂ ਕਰਜ਼ਾ ਚੜ੍ਹੇਗਾ। ਤੇ ਦੂਜੀ ਗੱਲ ਜਿਹੜੀ ਧਿਆਨ ਰੱਖਣ ਵਾਲੀ ਹੈ, ਉਹ ਹੈ ਕਿ ਥੋੜ੍ਹੀ ਮਾਤਾ ਦਾ ਸਿਹਤ ਖਰਾਬ ਹੋ ਸਕਦੀ ਹੈ। ਮਾਤਾ ਦੀ ਸਿਹਤ ਦੇ ਲਈ ਸ਼ਨੀ ਨੂੰ ਸ਼ੁਭ ਕਰਨ ਦੇ ਲਈ ਕਦੇ-ਕਦੇ ਮੱਝ ਸ਼ਨੀ ਦੀ ਕਾਰਕ ਮੰਨੀ ਜਾਂਦੀ ਹੈ, ਝੋਟਾ ਵੀ ਸ਼ਨੀ ਦਾ ਕਾਰਕ ਮੰਨਿਆ ਜਾਂਦਾ, ਆਪਾਂ ਨੂੰ ਪਤਾ ਸਾਰੇ ਪੰਜਾਬੀ ਆਪਾਂ। ਤਾਂ ਤੁਸੀਂ ਕਿਸੇ ਜਗ੍ਹਾ ਤੇ ਹਰਾ ਚਾਰਾ ਪਾ ਸਕਦੇ ਹੋ ਮੱਝ ਨੂੰ ਤੇ ਰੋਟੀ ਵੀ ਪਾ ਸਕਦੇ ਹੋ ਮੱਝ ਨੂੰ, ਹਨਾ। ਤਾਂ ਹਰਾ ਚਾਰਾ ਵੈਸੇ ਜ਼ਿਆਦਾ ਸ਼ੁਭ ਹੈ, ਉਹਨੂੰ ਪਾਣੀ ਪਿਲਾਉਣਾ, ਖਿਲਾਉਣਾ, ਕੁਛ ਵੀ, ਤਾਂ ਇਹਦੇ ਲਈ ਸ਼ਨੀ ਦਾ ਉਪਾਅ। ਚੱਲਦੇ ਪਾਣੀ ਵਿੱਚ ਚੌਲ ਜਲ ਪ੍ਰਵਾਹ ਕਰਨ ਤੇ, ਚੌਲ ਸ਼ੁੱਕਰ ਦੇ ਚੰਦਰ ਦੇ ਕਾਰਕ ਮੰਨੇ ਜਾਂਦੇ ਆ, ਤਾਂ ਵੀ ਸ਼ਨੀ ਇੱਥੇ ਸ਼ਾਂਤ ਰਹਿੰਦਾ ਹੈ। ਨਾਲੋਂ ਨਾਲ ਮੈਂ ਤੁਹਾਨੂੰ ਉਪਾਅ ਵੀ ਦੱਸ ਰਹੀ ਹਾਂ। ਧਨੂ ਰਾਸ਼ੀ ਵਾਲਿਆਂ ਦੇ ਵਿਦਿਆਰਥੀਆਂ ਲਈ ਥੋੜ੍ਹੀ ਡਿਸਟਰਬੈਂਸ ਹੋਣ ਵਾਲੀ ਆ, ਕੰਮਕਾਰ ਵਿੱਚ ਚੇਂਜ ਹੋਣ ਵਾਲੀ ਆ, ਇਹ ਦੱਸਿਆ ਤੁਹਾਨੂੰ। ਦੂਜੀ ਗੱਲ ਸਿਹਤ ਦੀ ਗੱਲ ਕਰੀਏ ਤਾਂ ਥੋੜ੍ਹੀ ਮਾਤਾ ਦੀ ਸਿਹਤ ਖਰਾਬ ਰਹੇਗੀ, ਤਾਂ ਇਸ ਕਰਕੇ ਤੁਹਾਨੂੰ ਧਿਆਨ ਰੱਖਣਾ ਚਾਹੀਦਾ ਹੈ। ਮਾਤਾ ਦੀ ਸਿਹਤ, ਅਗਰ ਤੁਹਾਡੀ ਮਦਰ ਦੀ ਸਿਹਤ ਕਿਤੇ ਕੋਈ ਖਰਾਬ ਹੁੰਦੀ ਹੈ, ਹੱਡੀਆਂ ਜੋੜਾਂ 'ਚ ਦਰਦ ਹੁੰਦਾ ਹੈ, ਤਾਂ ਉਹਦੇ ਲਈ ਤੁਸੀਂ ਸ਼ਨੀ ਦੇ ਲਈ ਸ਼ਨੀ ਦਾ ਉਪਾਅ ਕਰਨਾ, ਯਾਨੀ ਕੀੜਿਆਂ ਨੂੰ ਸ਼ੱਕਰ ਆਟਾ ਪਾਉਂਦੇ ਰਹਿਣਾ ਹੈ। ਤੀਜੀ ਗੱਲ ਮੇਨ ਇਹ ਹੈ ਕਿ ਬ੍ਰਹਿਸਪਤ ਦੇ ਘਰ 'ਚ ਜਾ ਰਿਹਾ, ਤਾਂ ਬ੍ਰਹਿਸਪਤ ਦੀ ਸਥਿਤੀ ਦੇਖਣੀ ਬਹੁਤ ਜ਼ਰੂਰੀ ਹੈ ਕਿ ਬ੍ਰਹਿਸਪਤ ਕਿਸ ਸਥਾਨ 'ਚ ਹੈ। ਤਾਂ ਇੱਥੇ ਬੈਠ ਕੇ ਤੁਸੀਂ ਸਿਰਫ ਚੰਦਰ ਤੇ ਬ੍ਰਹਿਸਪਤ ਦੇ ਉਪਾਅ ਕਰਨੇ ਆ, ਹੋਰ ਕਿਸੇ ਚੀਜ਼ ਦੇ ਉਪਾਅ ਨਹੀਂ ਕਰਨੇ। ਆਪਾਂ ਤੁਹਾਨੂੰ ਅਲੱਗ ਤੋਂ ਇੱਕ ਵੀਡੀਓ ਵੀ ਪਾਉਣੀ ਹੈ ਹਰ ਗ੍ਰਹਿਾਂ ਦੇ ਉਪਾਅ ਦੀ, ਥੋੜ੍ਹਾ ਲੇਟ ਹੀ ਹੋ ਰਿਹਾ, ਆਪਾਂ ਪਾਵਾਂਗੇ ਤੁਹਾਨੂੰ। ਸੱਟ ਚੋਟ ਤੋਂ ਬਿਲਕੁਲ ਬਚਣਾ ਤੁਸੀਂ, ਸੱਟ ਚੋਟ ਤੋਂ ਤੁਸੀਂ ਵੀ ਬਚਣਾ ਹੈ, ਕਿਉਂਕਿ ਪਾਣੀ ਮੇਂ ਤੈਰਤਾ ਹੁਆ ਸਾਂਪ ਕਈ ਵਾਰੀ ਪਤਾ ਨਹੀਂ ਲੱਗਦਾ ਕਿ ਤੇਜ਼ੀ ਹੀ ਨੁਕਸਾਨ ਕਰਾ ਜਾਂਦੀ ਹੈ, ਤਾਂ ਤੇਜ਼ੀ ਤੋਂ ਬਚਣਾ, ਠੀਕ। ਤੇ ਰਹੀ ਗੱਲ ਪਰਿਵਾਰਿਕ ਤੌਰ ਤੇ ਥੋੜ੍ਹੇ ਅਲੱਗ ਹੋਣ ਵਾਲੇ ਹਾਲਾਤ ਪੈਦਾ ਹੋ ਸਕਦੇ ਆ ਪਰਿਵਾਰ ਵਿੱਚ, ਤੇ ਥੋੜ੍ਹੇ ਜਿਹੇ ਕਲੋਜ਼ਲੀ ਰਿਸ਼ਤੇ ਵੀ ਖਰਾਬ ਹੋ ਸਕਦੇ ਆ। ਸ਼ਨੀ ਚੌਥੇ ਆ ਕੇ ਕੋਈ ਕਰਦਾ ਕਰੇ, ਨਹੀਂ ਕਰਦਾ ਨਾ ਕਰੇ, ਇੱਦਾਂ ਦੀ ਸੋਚ ਬਣਾਉਣ ਵਾਲਾ। ਪਰ ਮੋਸਟਲੀ ਦੇਖਿਆ ਜਾਵੇ ਤਾਂ ਅੱਸੀ ਪਰਸੈਂਟ ਇੱਥੇ ਬੈਠ ਕੇ ਸ਼ਨੀ ਤੁਹਾਨੂੰ ਨੁਕਸਾਨ ਨਹੀਂ ਕਰੇਗਾ। ਸ਼ਨੀ ਤੁਹਾਡੇ ਧਨ ਦਾ, ਤੁਹਾਡੀ ਹਿੰਮਤ ਦਾ ਮਾਲਕ ਹੈ। ਚੌਥੇ ਘਰ ਵਿੱਚ ਬੈਠ ਰਿਹਾ ਤਾਂ ਚੌਥੇ ਖਾਨੇ ਵਿੱਚ ਬੈਠ ਕੇ ਧਨ, ਹਿੰਮਤ ਦੋਨੋਂ ਚੀਜ਼ਾਂ ਤੁਹਾਨੂੰ ਦੇਣ ਵਾਲਾ ਹੈ, ਤਾਂ ਕੋਈ ਨੁਕਸਾਨ ਵਾਲੀ ਗੱਲ ਹੈ ਨਹੀਂ ਵੱਡੀ। ਤਾਂ ਬਸ ਮਾਂ ਦੇ ਪੈਰੀਂ ਹੱਥ ਲਗਾਉਣਾ, ਚੱਲਦੇ ਪਾਣੀ 'ਚ ਕਦੇ ਕਦੇ ਚੌਲ ਜਲ ਪ੍ਰਵਾਹ ਕਰੋਗੇ ਤਾਂ ਇੱਥੇ ਬੈਠਾ ਸ਼ਨੀ ਨੁਕਸਾਨ ਨਹੀਂ ਕਰੇਗਾ। ਅਗਰ ਤੁਹਾਡੀ ਜਨਮ ਪੱਤਰੀ 'ਚ ਚੌਥੇ ਕੋਈ ਗ੍ਰਹਿ ਪਹਿਲਾਂ ਤੋਂ ਬੈਠਾ ਹੈ ਤਾਂ ਤੁਸੀਂ ਉਹਦੇ ਉਪਾਅ ਜ਼ਰੂਰ ਕਰ ਸਕਦੇ ਹੋ। ਕੈਪਰੀਕੌਨ ਯਾਨੀ ਮਕਰ ਰਾਸ਼ੀ ਦੀ ਗੱਲ ਕਰੀਏ ਤਾਂ ਮਕਰ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਸ਼ਨੀ ਲਗਨ ਦਾ ਮਾਲਕ ਹੈ। ਸ਼ਨੀ ਤੁਹਾਡੇ ਲਈ ਤੀਜੇ ਸਥਾਨ ਵਿੱਚ ਆ ਗਿਆ, ਤੁਹਾਡੇ ਧਨ ਦਾ ਮਾਲਕ ਆਪਣੇ ਤੋਂ ਇੱਕ ਰਾਸ਼ੀ ਅੱਗੇ ਚਲਾ ਗਿਆ, ਤਾਂ ਧਨ ਤੋਂ ਤੁਹਾਨੂੰ ਇਹ ਪ੍ਰੋਫਿਟ ਦੇਣ ਵਾਲਾ, ਧਨ ਤੋਂ ਧਨ। ਕਈ ਵਾਰੀ ਅਸੀਂ ਕੀ ਕਰਦੇ ਹਾਂ, ਫਾਈਨਾਂਸ ਕਰਦੇ ਹਾਂ, ਜੋ ਦੇ ਦਿੰਦੇ ਹਾਂ ਅੱਗੇ ਕੋਈ ਚੀਜ਼ ਇਨਵੈਸਟਮੈਂਟ ਲੈ ਕੇ, ਇਸ ਤੋਂ ਸਾਨੂੰ ਕਿਰਾਇਆ ਆਉਣਾ ਸ਼ੁਰੂ ਹੋ ਜਾਏ ਜਾਂ ਕਿਸੇ ਨੂੰ ਪੈਸਾ ਦਿੱਤਾ ਕਿ ਵਿਆਜ ਆਉਣਾ ਸ਼ੁਰੂ ਹੋ ਜਾਏ, ਤਾਂ ਮਕਰ ਲਗਨ ਤੇ ਮਕਰ ਰਾਸ਼ੀ ਵਾਲਿਆਂ ਦੇ ਲਈ ਧਨ ਤੋਂ ਧਨ ਬਣਨ ਵਾਲਾ ਬਹੁਤ ਵਧੀਆ ਹੈ। ਤੁਹਾਡਾ ਘਰ ਨਹੀਂ ਕਾਫੀ ਦੇਰ ਤੋਂ ਬਣਿਆ ਤਾਂ ਇੱਕ ਸੌ ਇੱਕ ਪਰਸੈਂਟ ਤੁਹਾਡਾ ਘਰ ਬਣ ਜਾਏਗਾ ਔਰ ਬਹੁਤ ਵਧੀਆ ਬਣੇਗਾ। ਤੀਜੀ ਗੱਲ ਇਹ ਹੈ ਕਿ ਮਕਰ ਲਗਨ ਤੇ ਮਕਰ ਰਾਸ਼ੀ ਵਾਲਿਆਂ ਦੇ ਲਈ ਪ੍ਰਾਪਰਟੀ ਨਾਲ ਕੋਈ ਨਾ ਕੋਈ ਝਗੜਾ ਜੋ ਚੱਲ ਰਿਹਾ ਸੀ ਉਹ ਵੀ ਤੁਹਾਡਾ ਬਿਲਕੁਲ ਠੀਕ ਹੋਣ ਵਾਲਾ ਹੈ ਔਰ ਝਗੜੇ 'ਚ ਤੁਹਾਨੂੰ ਰਿਲੈਕਸ ਮਿਲਣ ਵਾਲੀ ਹੈ, ਤੁਹਾਡੀ ਜਿੱਤ ਹੋਣ ਵਾਲੀ ਹੈ। ਇਹ ਸੀ ਪੋਜ਼ਿਟਿਵ ਪੁਆਇੰਟ। ਤੇ ਹੁਣ ਨੈਗੇਟਿਵ ਕੀ ਹੈ? ਛੋਟੇ ਭਾਈ ਭੈਣ ਨੂੰ ਥੋੜ੍ਹੀ ਜਿਹੀ ਪਰੇਸ਼ਾਨੀ ਰਹਿ ਸਕਦੀ ਹੈ, ਕਿਉਂਕਿ ਤੀਜਾ ਖਾਨਾ ਛੋਟੇ ਭਾਈ ਭੈਣ ਦਾ, ਜਿਸ ਜਗ੍ਹਾ ਤੇ ਜਾ ਕੇ ਸ਼ਨੀ ਬੈਠ ਰਿਹਾ ਹੈ ਉਹਦੇ ਨਾਲ ਕੋਈ ਨਾ ਕੋਈ ਲੜਾਈ ਝਗੜਾ ਜਾਂ ਕੋਈ ਪ੍ਰਾਪਰਟੀ ਦਾ ਡਿਸਪਿਊਟ ਅਗਰ ਕੋਈ ਚੱਲ ਰਿਹਾ ਸੀ, ਵੈਸੇ ਫੈਸਲਾ ਤੁਹਾਡੇ ਹੱਕ 'ਚ ਹੋਏਗਾ, ਪਰ ਕਿਸੇ ਚੀਜ਼ ਦੇ ਲੈਣ ਦੇਣ ਨੂੰ ਲੈ ਕੇ ਬਹਿਸਬਾਜ਼ੀ ਵਧਣ ਨਾਲ ਕਲੋਜ਼ਲੀ ਰਿਸ਼ਤੇ ਖਰਾਬ ਹੋ ਸਕਦੇ ਆ, ਤਾਂ ਇਹ ਵੀ ਸਤਰਕ ਰਹਿਣ ਵਾਲੀ ਗੱਲ ਹੈ। ਤੀਜੀ ਗੱਲ ਇਹ ਆ ਕਿ ਜਿਹੜੀ ਮੇਨ ਇਹ ਆ ਕਿ ਘਰ ਪਰਿਵਾਰ ਵਿੱਚ ਇਕਜੁੱਟਤਾ ਤਾਂ ਰਹੇਗੀ, ਪਰ ਜਿਹੜੇ ਨੇੜੇ ਦੇ ਰਿਸ਼ਤੇ ਆ ਉਹਨਾਂ ਨੂੰ ਬਣਾਈ ਰੱਖਣਾ। ਵਧੀਆ ਗੱਲ ਤਾਂ ਇਹ ਆ ਕਿ ਬਣਾਈ ਹੀ ਰੱਖੋ, ਦੂਜੇ ਦੀ ਗੱਲ ਵੀ ਸੁਣ ਲਓ। ਕਿ ਮੇਨ ਗੱਲ ਇਹ ਹੋਣੀ ਆ ਕਿ ਤੁਸੀਂ ਆਪਣੀ ਸਮਝਦਾਰੀ ਨੂੰ ਜ਼ਿਆਦਾ ਸਮਝ ਦੇਣੀ ਹੈ। ਵੈਸੇ ਦੇਣੀ ਚਾਹੀਦੀ ਆਪਣੀ ਸਮਝਦਾਰੀ ਨੂੰ ਜ਼ਿਆਦਾ ਸਮਝ, ਕਿਉਂਕਿ ਤੁਸੀਂ ਸਮਝਦਾਰ ਹੋ, ਪਰ ਫਿਰ ਵੀ ਸਰਕਲ ਤੇ ਅੱਖਾਂ ਬੰਦ ਕਰਕੇ ਭਰੋਸਾ ਨਹੀਂ ਕਰਨਾ। ਕੋਈ ਦੁਨੀਆ ਦਾ ਇਹੋ ਜਿਹਾ ਕੰਮ ਨਹੀਂ ਜਿਹੜਾ ਤੁਸੀਂ ਨਹੀਂ ਕਰਦੇ, ਨੁਕਸਾਨ ਤੁਹਾਡਾ ਕੋਈ ਨਹੀਂ ਹੋਏਗਾ। ਵਿਦਿਆਰਥੀਆਂ ਦੀ ਗੱਲ ਕਰੀਏ ਤਾਂ ਤੀਜੇ ਖਾਨੇ ਵਿੱਚ ਸ਼ਨੀ ਬੈਠ ਕੇ ਪੰਜਵੀਂ ਦ੍ਰਿਸ਼ਟੀ ਨਾਲ ਦੇਖੇਗਾ ਕਿਹਨੂੰ? ਤੁਹਾਡੀ ਪੜ੍ਹਾਈ ਨੂੰ, ਤਾਂ ਇੱਥੇ ਪੜ੍ਹਾਈ 'ਚ ਵਾਧਾ ਕਰੇਗਾ ਕਿਉਂਕਿ ਸ਼ੁੱਕਰ ਦੀ ਰਾਸ਼ੀ ਵਿੱਚ ਦੇਖ ਰਿਹਾ ਹੈ, ਤਾਂ ਪੜ੍ਹਾਈ ਲਈ ਕੋਈ ਨੁਕਸਾਨ ਵਾਲੀ ਗੱਲ ਨਹੀਂ ਹੈ। ਸ਼ੁੱਕਰ ਦੇ ਘਰ 'ਚ ਸ਼ਨੀ ਦੇਖੇਗਾ ਤੇ ਇਸ ਤੋਂ ਵਾਧਾ ਹੋਏਗਾ। ਕੋਈ ਨਾ ਕੋਈ ਕੋਰਸ ਨਵਾਂ ਲੈਣ ਦੀ ਕੋਸ਼ਿਸ਼ ਕਰ ਰਹੇ ਹੋ ਤੁਸੀਂ ਤਾਂ ਉਹ ਵੀ ਲਿਆ ਜਾਏਗਾ, ਤੇ ਨਾਲ ਕੰਮ ਕਾਰ ਦੀ ਸਥਿਤੀ ਤੁਹਾਡੀ ਬਿਲਕੁਲ ਠੀਕ ਜਾਏਗੀ, ਕੋਈ ਨੁਕਸਾਨ ਨਹੀਂ ਹੈ। ਤੀਜੀ ਗੱਲ ਮੇਨ ਇਹ ਆ ਕਿ ਔਲਾਦ ਪ੍ਰਾਪਤੀ ਲਈ ਜਿਨ੍ਹਾਂ ਦੇ ਮਕਰ ਲਗਨ ਤੇ ਮਕਰ ਰਾਸ਼ੀ ਵਾਲਿਆਂ ਦੇ ਲਈ ਤੁਸੀਂ ਬੱਚੇ ਲਈ ਸੋਚ ਰਹੇ ਸੀ ਜਾਂ ਤੁਹਾਡੇ ਬੱਚੇ ਹੋਣ ਬਾਰੇ ਕੋਈ ਮਤਲਬ ਨਹੀਂ ਹੋ ਰਿਹਾ ਸੀ, ਜਾਂ ਪ੍ਰੈਗਨੈਂਸੀ ਲਈ ਜਾਂ ਔਲਾਦ ਦੀ ਸੈਟਿੰਗ ਲਈ, ਇਹ ਸਮਾਂ ਤੁਹਾਡਾ ਬਹੁਤ ਬੈਸਟ ਹੈ, ਬੜੀ ਅੱਛੀ ਸੈਟਿੰਗ ਹੋਣ ਵਾਲੀ ਹੈ। ਵਿਦੇਸ਼ ਜਾ ਸਕਦੇ ਆ ਤੁਹਾਡੇ ਬੱਚੇ, ਕੰਸਟਰਕਸ਼ਨ ਦਾ ਕੰਮ ਘਰ 'ਚ ਕਰਾਉਣਾ ਤੁਸੀਂ ਉਹ ਕਰਵਾ ਸਕਦੇ ਹੋ। ਔਲਾਦ ਪ੍ਰਾਪਤੀ ਲਈ ਔਲਾਦ ਦੀ ਸੈਟਿੰਗ ਬਹੁਤ ਅੱਛੀ ਹੋਣ ਵਾਲੀ, ਉਹਨਾਂ ਨੂੰ ਲੈ ਕੇ ਚਿੰਤਾ ਤੁਹਾਡੀ ਘਟਣ ਵਾਲੀ ਹੈ, ਕਿਉਂਕਿ ਦੂਜੇ ਸ਼ਨੀ ਬੈਠਾ ਸੀ ਤੇ ਦੂਸਰੇ ਘਰ ਵਿੱਚ ਸ਼ਨੀ ਬੈਠ ਕੇ ਨੇ ਤੁਹਾਨੂੰ ਥੋੜੇ ਉਲਝੇਵੇਂ ਦਿੱਤੇ ਪਰਿਵਾਰਕ ਤੌਰ ਤੇ, ਤਾਂ ਇਹ ਤੁਹਾਡੇ ਬਿਲਕੁਲ ਸਹੀ ਹੋਣ ਵਾਲੇ ਆ, ਠੀਕ। ਤੇ ਹੁਣ ਇਹਦੇ ਉਪਾਅ ਦੱਸਣ ਦੀ ਮੈਂ ਦੱਸਦੀ ਹਾਂ ਮੈਂ ਤੁਹਾਨੂੰ ਕਿ ਤੀਜੇ ਬੈਠਾ ਸ਼ਨੀ, ਕਿਉਂਕਿ ਤੁਹਾਡੇ ਲਗਨ ਦਾ ਮਾਲਕ ਹੈ, ਹਨਾ, ਤੇ ਇਹਨੇ ਨੌਵੀਂ ਦ੍ਰਿਸ਼ਟੀ ਦੇ ਨਾਲ ਦੇਖੋ ਕਿਸਮਤ ਦੇ ਮਾਲਕ ਨੂੰ ਦੇਖਣਾ ਕੰਨਿਆ ਰਾਸ਼ੀ ਵਿੱਚ, ਤਾਂ ਕਿਸਮਤ ਦਾ ਪੂਰਾ ਸਾਥ ਮਿਲੇਗਾ, ਵਿਦੇਸ਼ ਯਾਤਰਾ ਹੋਊਗੀ। ਦਸਵੀਂ ਦ੍ਰਿਸ਼ਟੀ ਦੇ ਨਾਲ ਇਹ ਧਨੂ ਲਗਨ ਤੇ ਬਾਰ੍ਹਵੇਂ ਖਾਨੇ ਨੂੰ ਦੇਖੇਗਾ, ਉਹੀ ਗੱਲ ਕਿ ਐਡੀਸ਼ਨ ਐਡੀਸ਼ਨ ਕੰਮ ਹੁੰਦਾ ਜਾਏਗਾ, ਪ੍ਰਾਪਰਟੀ ਬਣਦੀ ਰਹੇਗੀ, ਹਰ ਕੰਮ ਵਿੱਚ ਬੜ੍ਹੋਤਰੀ ਰਹੇਗੀ। ਹੁਣ ਧਿਆਨ ਰੱਖਣ ਵਾਲੀ ਗੱਲ ਇਹ ਆ ਕਿ ਇੱਥੇ ਬੈਠ ਕੇ ਸ਼ਨੀ, ਜਿੱਦਾਂ ਮੈਂ ਤੁਹਾਨੂੰ ਦੱਸਿਆ, ਕਲੋਜ਼ਲੀ ਰਿਸ਼ਤੇ ਖਰਾਬ ਕਰ ਸਕਦਾ, ਤਾਂ ਸਹਿਜਤਾ ਨਾਲ ਚੱਲਣਾ, ਆਰਾਮ ਨਾਲ ਚੱਲਣਾ ਹੈ। ਦੁੱਧ ਕਦੇ ਕਦੇ ਧਾਰਮਿਕ ਸਥਾਨ ਤੇ ਰੱਖਦੇ ਜਾਣਾ, ਕੁੱਤਿਆਂ ਦੀ ਸੇਵਾ ਕਰਦੇ ਰਹਿਣਾ ਤੇ ਕੋਸ਼ਿਸ਼ ਕਰਨੀ ਕੋਈ ਕੁੱਤਾ ਲਿਆ ਕੇ ਘਰ 'ਚ ਵੀ ਰੱਖ ਲਓਗੇ ਤਾਂ ਸਮਝੋ ਨੌ ਵਾਰ ਨੌ ਹੋ ਜਾਏਗੀ ਹਰ ਸਥਿਤੀ, ਠੀਕ। ਅਗਲੀ ਰਾਸ਼ੀ ਪਾਈਸਿਸ ਯਾਨੀ ਨਾ ਸੌਰੀ ਅਕਿਊਰਸ ਯਾਨੀ ਕੁੰਭ ਰਾਸ਼ੀ। ਹੁਣ ਕੁੰਭ ਰਾਸ਼ੀ ਵਾਲਿਆਂ ਦੇ ਲਗਨ ਚੋਂ ਸ਼ਨੀ ਨਿਕਲਿਆ, ਵੈਸੇ ਤਾਂ ਦੇਖੋ ਆਪਣੇ ਘਰ 'ਚ ਹੀ ਬੈਠਾ ਸੀ, ਤੀਜੀ ਦ੍ਰਿਸ਼ਟੀ ਨਾਲ ਮੇਸ਼ ਨੂੰ ਜ਼ਰੂਰ ਦੇਖ ਰਿਹਾ ਸੀ ਤੀਜੇ ਖਾਨੇ ਨੂੰ, ਤਾਂ ਇਸ ਕਰਕੇ ਇਹਨੇ ਥੋੜ੍ਹੀਆਂ ਨਜ਼ਰਾਂ ਵੀ ਲਵਾਈਆਂ, ਖੁਸ਼ੀਆਂ ਦੇ ਨਾਲ ਗਮੀਆਂ ਵੀ ਚੱਲੀਆਂ, ਪਰੇਸ਼ਾਨੀਆਂ ਆਉਂਦੀਆਂ ਰਹੀਆਂ ਤੀਜੇ ਖਾਨੇ 'ਚ ਦੇਖਣ ਕਰਕੇ ਮੰਗਲ ਦੀ ਰਾਸ਼ੀ ਨੂੰ। ਤੀਸਰੀ ਦ੍ਰਿਸ਼ਟੀ ਥੋੜ੍ਹੀ ਖਤਰਨਾਕ ਮੰਨੀ ਜਾਂਦੀ ਹੈ ਨਾ, ਇਸ ਕਰਕੇ। ਤਾਂ ਹੁਣ ਕੀ ਹੋਇਆ, ਸ਼ਨੀ ਬੈਠਾ ਤੁਹਾਡੇ ਧਨ ਸਥਾਨ ਵਿੱਚ, ਤੁਹਾਡੇ ਬਾਰ੍ਹਵੇਂ ਖਾਨੇ ਦਾ ਮਾਲਕ, ਤੁਹਾਡੇ ਲਗਨ ਦਾ ਮਾਲਕ ਧਨ ਸਥਾਨ 'ਚ ਚਲਾ ਗਿਆ। ਪੈਸੇ ਨੂੰ ਲੈ ਕੇ ਥੋੜ੍ਹੀ ਸੇਫਟੀ ਪਰਪਸ ਆਰਾਮ ਨਾਲ ਚੱਲੋਗੇ ਤਾਂ ਇੱਥੇ ਬੈਠਾ ਸ਼ਨੀ ਨੁਕਸਾਨ ਨਹੀਂ ਕਰੇਗਾ। ਦੂਜੀ ਗੱਲ, ਸ਼ਨੀ ਦਾ ਧਨ ਸਥਾਨ 'ਚ ਬੈਠਣਾ, ਕਦੇ ਕਦੇ ਕਾਲੀ ਦਾਲ ਤੁਸੀਂ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ। ਚੌਥੀ ਗੱਲ ਇਹ ਆ ਕਿ ਜਦੋਂ ਬ੍ਰਹਿਸਪਤ ਦੇ ਘਰ 'ਚ ਸ਼ਨੀ ਬੈਠਾ ਹੋਵੇ ਤਾਂ ਬ੍ਰਹਿਸਪਤ ਨੂੰ ਸ਼ੁਭ ਕਰੋ, ਬਜ਼ੁਰਗਾਂ ਦੇ ਪੈਰੀਂ ਹੱਥ ਲਗਾਉਣਾ ਸ਼ੁਰੂ ਕਰ ਦਿਓ, ਕਿਉਂਕਿ ਦੂਜੇ ਸ਼ਨੀ ਹੈ ਤੇ ਸ਼ਨੀ ਘਰ ਵਿੱਚ ਡਿਸਟਰਬੈਂਸ ਤੁਹਾਨੂੰ ਨਹੀਂ ਦੇਣ ਦੇਵੇਗਾ। ਕਦੇ ਕਦੇ ਕਾਲੀ ਦਾਲ, ਕਦੇ ਕਦੇ ਬਜ਼ੁਰਗਾਂ ਦੇ ਕਦੇ ਕਦੇ ਰੋਜ਼ ਲਾਓ ਬਜ਼ੁਰਗਾਂ ਦੇ ਪੈਰੀਂ ਹੱਥ ਤੇ ਕਦੇ ਕਦੇ ਪੀਲੀ ਦਾਲ ਧਾਰਮਿਕ ਸਥਾਨ ਤੇ ਰੱਖ ਦੇਵੋ। ਧਿਆਨ ਰੱਖਣ ਵਾਲੀ ਗੱਲ ਇਹ ਹੈ ਕਿ ਦੂਜੇ ਬੈਠਾ ਸ਼ਨੀ, ਯਾਨੀ ਘਰ ਜਾ ਕੇ ਬੈਠ ਗਿਆ ਸੱਪ, ਸੱਪ ਮਤਲਬ ਆਪਣੇ ਨਾਲੋਂ ਜ਼ਿਆਦਾ ਕਿਸੇ ਤੇ ਭਰੋਸਾ ਕਰਨ ਤੇ ਨੁਕਸਾਨ ਇੱਕ ਸੌ ਇੱਕ ਪਰਸੈਂਟ ਹੋ ਸਕਦੇ ਆ। ਠੀਕ, ਆਪਣੇ ਮਨ ਦੀ ਸਟੇਬਿਲਿਟੀ ਦੇ ਲਈ ਤੁਸੀਂ, ਕਿਉਂਕਿ ਦੂਸਰੇ ਸ਼ਨੀ ਬੈਠਾ ਹੈ ਤਾਂ ਅਸ਼ਟ ਧਾਤੂ ਦੇ ਸੱਪ ਮਿਲ ਜਾਂਦੇ ਆ ਦੋ, ਕਦੇ ਕਦੇ ਸ਼ਿਵਲਿੰਗ ਤੇ ਰੱਖਦੇ ਰਹੋ। ਇਹ ਵੈਸੇ ਉਪਾਅ, ਜਦੋਂ ਤੁਸੀਂ ਆਪਣਾ ਟੇਵਾ ਦਿਖਾਓਗੇ ਤਾਂ ਤੁਹਾਨੂੰ ਕੋਈ ਨਾ ਕੋਈ ਇਹ ਉਪਾਅ ਦੱਸ ਹੀ ਦੇਣਗੇ। ਦੂਜੀ ਗੱਲ, ਕੁੰਭ ਰਾਸ਼ੀ ਦਾ ਮਾਲਕ ਹੀ ਸ਼ਨੀ ਹੈ, ਆਪ ਹੀ ਤੁਸੀਂ ਦੂਸਰੇ ਸਥਾਨ 'ਚ ਬੈਠ ਰਹੇ ਹੋ ਤਾਂ ਪਰਿਵਾਰਕ ਤੌਰ ਤੇ ਤੁਹਾਡੀ ਅਹਿਮੀਅਤ ਵਧਣ ਵਾਲੀ ਆ, ਕੰਮਕਾਰ ਵਧਣ ਵਾਲਾ ਹੈ ਤੇ ਧਨ ਆਉਣ ਵਾਲਾ ਹੈ। ਆਪ ਹੀ ਧਨ ਸਥਾਨ 'ਚ ਬੈਠੇ ਹੋ, ਬੇਸ਼ੱਕ ਖਰਚ ਦਾ ਮਾਲਕ ਵੀ ਹੈ ਤੇ ਜਿੰਨੇ ਖਰਚੇ ਕਰੀ ਜਾਓਗੇ ਪੈਸਾ ਉਨੇ ਲੈਵਲ ਦਾ ਤੁਹਾਨੂੰ ਮਿਲਦਾ ਜਾਏਗਾ। ਵਿਦਿਆਰਥੀਆਂ ਦੀ ਗੱਲ ਕਰੀਏ ਤਾਂ ਵਿਦਿਆਰਥੀਆਂ ਲਈ ਮਿਲਾ ਜੁਲਿਆ ਜਿਹਾ ਪ੍ਰਭਾਵ ਪਾਉਣ ਵਾਲਾ, ਕੋਈ ਇਹ ਨਹੀਂ ਕਿ ਬੜਾ ਤੁਸੀਂ ਟੌਪ ਕਰਨ ਵਾਲੇ, ਇਹ ਵੀ ਨਹੀਂ ਕਿ ਨੁਕਸਾਨ ਹੋਣ ਵਾਲਾ। ਜਿੰਨੀ ਮਿਹਨਤ ਕਰੋਗੇ ਉਸ ਮੁਤਾਬਕ ਤੁਹਾਨੂੰ ਪੂਰਾ ਫਲ ਮਿਲੇਗਾ। ਬੁੱਧ ਨੂੰ ਸ਼ੁਭ ਕਰਨਾ, ਤੁਸੀਂ ਆਪਣੇ ਦਿਮਾਗ ਤੋਂ ਚੱਲਣਾ ਹੈ। ਇੱਕ ਪੰਨਾ ਸਟੋਨ ਅਗਰ ਚਾਹੋ ਤਾਂ ਤੁਸੀਂ ਪਾ ਸਕਦੇ ਹੋ, ਕਿਉਂਕਿ ਬੁੱਧ ਸ਼ਨੀ ਦਾ ਮਿੱਤਰ ਹੈ ਤੇ ਇਹ ਤੁਹਾਨੂੰ ਕਾਫੀ ਰਿਲੈਕਸ ਇੱਥੇ ਬੈਠ ਕੇ ਦੇਵੇਗਾ, ਕਿਉਂਕਿ ਇਹ ਬ੍ਰਿਖ ਸ਼ੁੱਕਰ ਦੀ ਰਾਸ਼ੀ 'ਚ ਦੇਖੇਗਾ ਤੇ ਸ਼ੁੱਕਰ ਦਾ ਵੀ ਬੁੱਧ ਮਿੱਤਰ ਹੈ, ਤਾਂ ਤੁਸੀਂ ਓਪਲ ਨਗ ਵੀ ਪਾ ਸਕਦੇ ਹੋ, ਪੰਨਾ ਵੀ ਪਾ ਸਕਦੇ ਹੋ। ਵਿਦਿਆਰਥੀਆਂ ਲਈ ਹੈ ਕਿ ਖੱਜਲ ਖੁਆਰੀ ਨਾ ਹੋਵੇ, ਠੀਕ, ਕਿਉਂਕਿ ਤੀਜੇ ਖਾਨੇ ਵਿੱਚ ਬੈਠ ਕੇ ਨਾ ਕੁੰਭ ਰਾਸ਼ੀ ਵਾਲਿਆਂ ਦੇ ਲਈ ਤਕਰੀਬਨ ਇਹ ਅੱਠਵੇਂ ਖਾਨੇ ਨੂੰ ਦੇਖੇਗਾ ਤਾਂ ਅਸ਼ਟਮੇਸ਼ ਨੂੰ ਦੇਖ ਕੇ ਕਈ ਵਾਰੀ ਪੈਰ ਗਿੱਟੇ ਤੇ ਗੋਡਿਆਂ ਦੀ ਪ੍ਰੋਬਲਮ ਦੇ ਦਿੰਦਾ ਹੈ, ਠੀਕ ਹੈ, ਧਿਆਨ ਰੱਖਣਾ। ਤੇ ਪਲੱਸ ਪੁਆਇੰਟ ਵੀ ਦੱਸ ਦਿੱਤਾ ਆਪਾਂ ਤੁਹਾਨੂੰ, ਨੈਗੇਟਿਵ ਵੀ ਦੱਸਤਾ। ਸਿਹਤ ਦੀ ਗੱਲ ਕਰੀਏ ਤਾਂ ਸਿਹਤ ਬਿਲਕੁਲ ਠੀਕ ਰਹਿਣ ਵਾਲੀ ਹੈ, ਕੋਈ ਨਹੀਂ, ਬਸ ਥੋੜ੍ਹਾ ਜਿਹਾ ਨਜ਼ਰਾਂ ਤੋਂ ਬਚਿਓ, ਥੋੜ੍ਹਾ ਜਿਹਾ ਆਪਣੇ ਭੇਤ ਕਿਸੇ ਨੂੰ ਨਾ ਦਿਓ, ਥੋੜ੍ਹਾ ਜਿਹਾ ਇਹ ਧਿਆਨ ਰੱਖਿਓ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਹੁੰਦੀ ਹੈ ਤਾਂ ਤਕਰੀਬਨ ਤੁਸੀਂ ਘਰ ਤੋਂ ਨਿਕਲਦੇ ਸਮੇਂ ਪਾਣੀ ਦਾ ਘੁੱਟ ਪੀ ਕੇ ਕੁਝ ਨਾ ਕੁਝ ਦੇਣਾ ਹੈ ਨਾ, ਪਾਣੀ ਦਾ ਘੁੱਟ ਪੀ ਕੇ ਹਰ ਕੰਮ ਸ਼ੁਰੂਆਤ ਕਰਨੀ ਹੈ। ਤੇ ਤੀਜਾ, ਪੰਛੀਆਂ ਨੂੰ ਸਤਨਾਜਾ ਪਾਉਣਾ ਰਹਿਣਾ ਤਾਂ ਕਿ ਪੰਜਵੇਂ ਖਾਨੇ ਦਾ ਮਾਲਕ ਬੁੱਧ ਸ਼ੁਭ ਕੰਮ ਕਰੇ, ਠੀਕ। ਤੇ ਹੁਣ ਆਪਾਂ ਲਾਸਟ 'ਚ ਗੱਲ ਕਰਦੇ ਹਾਂ ਪਾਈਸਿਸ ਯਾਨੀ ਮੀਨ ਰਾਸ਼ੀ ਵਾਲਿਆਂ ਦੀ। ਮੈਂ ਕਿਸੇ ਦੀ ਵੀਡੀਓ ਤੇ ਦੇਖਿਆ ਸੀ ਕਿ ਮੀਨ ਰਾਸ਼ੀ ਵਾਲਿਆਂ ਨੂੰ ਸਾੜ ਸਤੀ ਤੇ ਬਰਬਾਦ ਕਰ ਦੇਵੇਗਾ ਇਹ ਸ਼ਨੀ ਦਾ ਲਗਨ 'ਚ ਬੈਠਣਾ। ਬਿਲਕੁਲ ਗਲਤ ਜੀ, ਬਿਲਕੁਲ ਕੁਝ ਨਹੀਂ ਕਰੇਗਾ, ਟੈਨਸ਼ਨ ਨਾ ਕਰੋ। ਮੀਨ ਰਾਸ਼ੀ ਤੇ ਮੀਨ ਲਗਨ ਵਾਲਿਆਂ ਦੇ ਲਗਨ 'ਚ ਆ ਰਿਹਾ ਸ਼ਨੀ। ਅਗਰ ਤੁਹਾਡਾ ਚੰਦਰ ਇੱਥੇ ਬੈਠਾ ਹੈ ਤਾਂ ਸ਼ਨੀ ਚੰਦਰ ਦੀ ਯੁਤੀ ਤੁਹਾਡੀ ਸੋਚ ਨੂੰ ਨੈਗੇਟਿਵ ਕਰ ਸਕਦੀ ਹੈ। ਸੋਚ ਤੇ ਹੋਸ਼ ਦੋਨੋਂ ਬਰਕਰਾਰ ਰੱਖੋਗੇ ਤਾਂ ਸ਼ਨੀ ਸ਼ਨੀ ਕੋਈ ਨੁਕਸਾਨ ਨਹੀਂ ਕਰੇਗਾ, ਠੀਕ। ਦੂਜੀ ਗੱਲ, ਅਗਰ ਇੱਥੇ ਕੋਈ ਹੋਰ ਸਟਾਰ ਬੈਠਾ ਉਹ ਮਿੱਤਰ ਨਹੀਂ ਹੈ ਜਾਂ ਬ੍ਰਹਿਸਪਤ ਦੀ ਐਨਰਜੀ ਸ਼ੁਭ ਨਹੀਂ ਹੈ ਤਾਂ ਇੱਥੇ ਬੈਠ ਕੇ ਸ਼ਨੀ, ਕਿਉਂਕਿ ਬਾਰ੍ਹਵੇਂ ਦਾ ਮਾਲਕ ਹੈ ਪਰ ਇਨਕਮ ਤਾਂ ਵੀ ਤੇ ਹੈ ਨਾ ਨਾਲ, ਪ੍ਰਾਪਰਟੀ ਬਣਾ ਰਿਹਾ ਜੀ ਤੁਹਾਡੀ ਕਾਫੀ, ਠੀਕ ਹੈ। ਮੀਨ ਲਗਨ ਤੇ ਮੀਨ ਰਾਸ਼ੀ ਵਾਲਿਆਂ ਨੂੰ ਸਿਰਫ ਤੇ ਸਿਰਫ ਆਪਣੀ ਸਿਹਤ ਦਾ ਧਿਆਨ ਰੱਖਣਾ। ਕੰਮਕਾਰ ਦਾ ਮਾਲਕ, ਤੁਹਾਡੇ ਬਿਜ਼ਨਸ ਦਾ ਮਾਲਕ ਤੁਹਾਡੇ ਮੰਗਲ ਹੈ ਤੇ ਮੰਗਲ ਨੂੰ ਸ਼ੁਭ ਕਰਨ ਲਈ ਭਰਾ ਨਾਲ ਸੰਬੰਧ ਅੱਛੇ ਰੱਖੋਗੇ ਤਾਂ ਸ਼ਨੀ ਪੂਰੀ ਤਰ੍ਹਾਂ ਇਨਸਾਫ ਕਰੇਗਾ, ਪ੍ਰਾਪਰਟੀ ਵਿੱਚ ਤੁਹਾਡੀ ਜਿੱਤ ਹੀ ਹੋਏਗੀ। ਹਰ ਕੰਮ ਦੀ ਪ੍ਰਾਪਤੀ ਲਈ ਸ਼ਨੀ ਨੂੰ ਮੂਹਰੇ ਰੱਖ ਕੇ ਚੱਲਣਾ। ਲਗਨ 'ਚ ਆ ਕੇ ਸਿਰ ਤੇ ਬੈਠ ਗਿਆ, ਥੋੜ੍ਹੀ ਸਿਰ ਦੀ ਪ੍ਰੋਬਲਮ ਦੇ ਸਕਦਾ ਹੈ। ਐਦਾਂ ਦੀ ਕੋਈ ਗੱਲਬਾਤ ਹੋਵੇ ਤਾਂ ਚੌਲ ਪੰਛੀਆਂ ਨੂੰ ਪਾਉਂਦੇ ਰਹਿਣਾ। ਮੇਨ ਗੱਲ ਨਜ਼ਰਾਂ ਤੋਂ ਬਚ ਕੇ ਰਹਿਣਾ। ਦੂਸਰੀ ਗੱਲ ਮੈਡੀਟੇਸ਼ਨ ਕਰਦੇ ਰਹਿਣਾ, ਆਪਣੀ ਸੋਚ ਨੂੰ ਪੋਜ਼ਿਟਿਵ ਕਰਨਾ। ਮਤਲਬ ਕਿਉਂ ਹੋਏਗਾ ਨੁਕਸਾਨ, ਕਿਉਂ ਹੋ ਸਕਦਾ ਹੈ? ਜੇ ਹੋਏਗਾ ਤਾਂ ਅਸੀਂ ਜੀਵਤ ਹਾਂ। ਤੁਸੀਂ ਆਪਣੇ ਆਪ ਨੂੰ ਐਨਰਜੀ ਦਿਓ ਕਿ ਤੁਸੀਂ ਇਸ ਚੋਂ ਨਿਕਲ ਸਕਦੇ ਹੋ, ਤੁਸੀਂ ਕਰ ਸਕਦੇ ਹੋ। ਦਿਮਾਗ ਤੋਂ ਚੱਲੋ, ਮਨ ਤੋਂ ਨਾ ਚੱਲੋ, ਤਾਂ ਸਮਝੋ ਇੱਥੇ ਬੈਠਾ ਸ਼ਨੀ ਸੱਚਮੁੱਚ ਨੁਕਸਾਨ ਨਹੀਂ ਕਰੇਗਾ। ਕਾਫੀ ਹੱਦ ਤੱਕ ਤੀਜੀ ਦ੍ਰਿਸ਼ਟੀ ਨਾਲ ਮੰਗਲ ਨੂੰ ਦੇਖੇਗਾ। ਭਾਈ ਭੈਣ ਨਾਲ ਕੋਈ ਡਿਸਪਿਊਟ ਹੋ ਰਿਹਾ ਤਾਂ ਬਾਹਰੋਂ ਬਾਹਰ ਬੈਠ ਕੇ ਨਿਬੜ ਜਾਵੇ, ਤਾਂ ਉਹਦੇ ਲਈ ਸ਼ਨੀ ਦੇ ਲਈ ਤੁਸੀਂ ਜਿੱਦਾਂ ਮੈਂ ਤੁਹਾਨੂੰ ਚੌਲ ਦੱਸਿਆ, ਹਰੀ ਮੂੰਗੀ ਦੇਖ ਸਕਦੇ ਹੋ ਤੁਸੀਂ, ਤਾਂ ਇਹ ਦਾਨ ਕਰਦੇ ਰਹਿਣਾ। ਦੂਜੀ ਗੱਲ ਆਪਾਂ ਗੱਲ ਕਰੀਏ ਵਿਦਿਆਰਥੀਆਂ ਲਈ, ਤਾਂ ਵਿਦਿਆਰਥੀਆਂ ਦੇ ਲਈ ਚੰਦਰਮਾ ਮਾਲਕ ਹੈ ਤੁਹਾਡੀ ਪੜ੍ਹਾਈ ਦਾ, ਤਾਂ ਪੜ੍ਹਾਈ ਨੂੰ ਅਣਗੌਲਿਆ ਕਰੋਗੇ ਤਾਂ ਹਾਂ ਇਸ ਵਿੱਚ ਥੋੜ੍ਹੀ ਜਿਹੀ ਪਰੇਸ਼ਾਨੀ ਆ ਜਾਏਗੀ। ਲਗਨ 'ਚ ਬੈਠਾ ਸ਼ਨੀ ਬਾਰ੍ਹਵੇਂ ਖਾਨੇ ਦਾ ਮਾਲਕ ਹੋਣ ਕਰਕੇ ਵਿਚਾਲੇ ਛੁੱਟ ਜਾਣਾ, ਨੌਕਰੀ ਦੀ ਟਰਾਈ ਕਰ ਰਹੇ ਸੀ, ਹੋ ਨਹੀਂ ਰਹੀ, ਹੱਥ ਪੱਲਾ ਕਿਤੇ ਪੈ ਨਹੀਂ ਰਿਹਾ, ਇੱਦਾਂ ਦੀ ਸਿਚੁਏਸ਼ਨ ਹੋ ਸਕਦੀ ਹੈ। ਤਾਂ ਉਹਦੇ ਲਈ ਕਦੇ ਕਦੇ ਇੱਕ ਨਾਰੀਅਲ ਜਲ ਪ੍ਰਵਾਹ ਕਰਦੇ ਰਹੋ, ਮਾਂ ਦੇ ਪੈਰੀਂ ਹੱਥ ਲਾਉਂਦੇ ਰਹੋ। ਚੰਦਰਮਾ ਤੋਂ ਵੱਡਾ ਕੋਈ ਗੁਰੂ ਹੈ ਨਹੀਂ। ਰਹੀ ਕੀਤੀ ਗੱਲ ਬਿਜ਼ਨਸ ਲਈ, ਬਿਜ਼ਨਸ ਲਈ ਇੱਥੇ ਬੈਠਾ ਸ਼ਨੀ ਤੁਹਾਨੂੰ ਬਹੁਤ ਜ਼ਿਆਦਾ ਗੂੜ੍ਹ ਗਿਆਨ ਦੇ ਸਕਦਾ ਹੈ, ਬਹੁਤ ਜ਼ਿਆਦਾ ਤੁਹਾਨੂੰ ਆਪਣਿਆਂ ਦੀ ਪਹਿਚਾਣ ਦੇ ਸਕਦਾ, ਪਤਾ ਚੱਲ ਜਾਏਗਾ ਇਸ ਟਾਈਮ ਤੇ ਕੌਣ ਸਾਡੇ ਨਾਲ ਹੈ ਤੇ ਕੌਣ ਸਾਨੂੰ ਪਰੇਸ਼ਾਨ ਕਰ ਰਿਹਾ। ਠੀਕ, ਕਦੇ ਵੀ ਲੱਗੇ ਸੋਚ ਥੋੜ੍ਹੀ ਪ੍ਰਭਾਵਿਤ ਹੋ ਰਹੀ ਹੈ ਤਾਂ ਚੱਲਦੇ ਪਾਣੀ 'ਚ ਚੌਲ ਵੀ ਜਲ ਪ੍ਰਵਾਹ ਕਰ ਸਕਦੇ ਹੋ। ਠੀਕ, ਪ੍ਰਾਪਰਟੀ ਲਈ ਚੰਗਾ, ਕੰਮ ਕਾਰ ਲਈ ਚੰਗਾ, ਸੋਚ ਲਈ ਚੰਗਾ, ਬਿਜ਼ਨਸ ਲਈ ਚੰਗਾ, ਤੇ ਸਿਰਫ ਨਜ਼ਰਾਂ ਲਈ ਮਾੜਾ, ਸਿਰਫ ਵੱਡੇ ਭਾਈ ਭੈਣ ਜਾਂ ਛੋਟੇ ਭਾਈ ਭੈਣ ਨਾਲ ਸੰਬੰਧਾਂ ਲਈ ਮਾੜਾ, ਥੋੜ੍ਹੀ ਪ੍ਰਾਪਰਟੀ ਲਈ ਮਾੜਾ। ਮਾੜਾ ਉਦੋਂ ਜਦੋਂ ਅਸੀਂ ਸ਼ਨੀ ਨੂੰ ਮਾੜਾ ਕਰਾਂਗੇ, ਨਹੀਂ ਤਾਂ ਕੋਈ ਮਾੜਾ ਨਹੀਂ ਹੁੰਦਾ। ਸਮਝਦਾਰੀ ਨਾਲ ਚੱਲੋਗੇ ਤਾਂ ਹੰਡਰਡ ਐਂਡ ਵਨ ਪਰਸੈਂਟ ਸਾਰੇ ਗ੍ਰਹਿ ਤੁਹਾਨੂੰ ਫਾਇਦਾ ਹੀ ਕਰਦੇ ਆ। ਸੱਚ ਜਾਣੋ, ਉਨੀ ਦੇਰ ਤੱਕ ਉਹ ਨੁਕਸਾਨ ਨਹੀਂ ਕਰਦੇ ਜਦੋਂ ਤੱਕ ਅਸੀਂ ਉਸ ਗ੍ਰਹਿ ਨੂੰ ਖਰਾਬ ਨਹੀਂ ਕਰਦੇ। ਕੋਸ਼ਿਸ਼ ਕਰਨੀ, ਅਗਰ ਤੁਹਾਡਾ ਕੋਈ ਚਾਚਾ ਹੈ, ਹੁਣ ਸਾਰੇ ਰਾਸ਼ੀਆਂ ਵਾਲੇ ਸੁਣ ਲਓ, ਕੋਈ ਚਾਚਾ ਹੈ ਉਹਦੇ ਨਾਲ ਕੋਈ ਡਿਸਪਿਊਟ ਚੱਲ ਰਿਹਾ ਤਾਂ ਸ਼ਨੀ ਖਰਾਬ ਹੈ। ਚਾਚਾ ਤੁਹਾਨੂੰ ਖਰਾਬ ਕਰ ਰਿਹਾ ਤੇ ਇਹਦਾ ਮਤਲਬ ਸ਼ਨੀ ਦੀ ਸਿਚੁਏਸ਼ਨ ਸਹੀ ਨਹੀਂ ਹੈ। ਤਾਂ ਤੁਸੀਂ ਖਰਾਬ ਕਰ ਰਹੇ ਹੋ ਤਾਂ ਤੁਸੀਂ ਆਪਣਾ ਸ਼ਨੀ ਖਰਾਬ ਕਰ ਰਹੇ ਹੋ। ਤਾਂ ਕੀ ਕਰਨਾ ਇਹਨੂੰ ਸ਼ੁਭ ਕਰਨ ਦੇ ਲਈ ਸੁਣੋ, ਕਦੇ ਕਦੇ ਨਾਰੀਅਲ ਜਲ ਪ੍ਰਵਾਹ, ਕਦੇ ਕਦੇ ਸ਼ਿਵਲਿੰਗ ਤੇ ਪੀਲੇ ਫੁੱਲ ਚੜਾਉਂਦੇ ਰਹੋ। ਸਾਰੇ ਰਾਸ਼ੀਆਂ ਵਾਲੇ ਦਾ ਉਪਾਅ, ਸ਼ਨੀ ਤੋਂ ਡਰਨ ਦੀ ਜ਼ਰੂਰਤ ਹੈ ਹੀ ਨਹੀਂ ਹੈ। ਆਪਣੀ ਆਪਣੀ ਜਨਮ ਪੱਤਰੀ ਵਿੱਚ ਦੇਖੋ ਜਾਂ ਚੈੱਕ ਕਰਾਓ ਕਿਸੇ ਤੋਂ ਕਿ ਸ਼ਨੀ ਦੀ ਪੋਜੀਸ਼ਨ ਕਿਸ ਜਗ੍ਹਾ ਤੇ ਆ ਰਹੀ ਹੈ। ਇਹ ਨਾ ਸੋਚੋ ਕੌਣ ਕੀ ਕਹਿ ਰਿਹਾ, ਇਹ ਸੋਚੋ ਕਿ ਸਾਡੇ ਨਾਲ ਕੀ ਹੋ ਰਿਹਾ, ਉਸ ਮੁਤਾਬਕ ਆਪਣੇ ਆਪ ਨੂੰ ਤੁਸੀਂ ਸਹੀ ਕਰਨ ਦੇ ਲਈ ਕੋਸ਼ਿਸ਼ ਕਰੋ। ਸਟਾਰ ਤੁਹਾਨੂੰ ਹਮੇਸ਼ਾ ਪੋਜ਼ਿਟਿਵ ਹੀ ਰੱਖਣਗੇ, ਕੋਈ ਨੁਕਸਾਨ ਨਹੀਂ ਹੋਣ ਦਿੰਦੇ, ਕਿਉਂਕਿ ਕੋਈ ਵੀ ਗ੍ਰਹਿ ਤੁਹਾਡਾ ਦੁਸ਼ਮਣ ਨਹੀਂ ਹੈ, ਸਭ ਸਹੀ ਹੈ। ਠੀਕ ਹੈ, ਤਾਂ ਸਹੀ ਹੀ ਅਸਰ ਦੇਣਗੇ। ਸਮਾਂ ਇਜਾਜ਼ਤ ਦਾ ਆਪ ਸਭ ਦਾ ਇਹ ਸ਼ਨੀ ਦਾ ਰਾਸ਼ੀ ਪਰਿਵਰਤਨ ਬੜਾ ਸ਼ੁਭ ਜਾਵੇ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।